ਲਓ ਵੀ ਮਿੱਤਰੋ, ਤੁਸੀਂ ਆਪਣੇ ਘਰੇ ਗਾਜਰ ਪਾਕ ਬਣਾਉਣਾ ਚਾਹੁੰਦੇ ਹੋ ਤਾਂ ਬਹੁਤ ਆਸਾਨ ਤਰੀਕੇ ਨਾਲ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਗਾਜਰਾਂ ਲੈ ਕੇ ਆਪਾਂ ਨੇ ਕੱਦੂਕਾਸ ਕਰਨੀਆਂ ਨੇ। ਉਦੋਂ ਬਾਅਦ ਆਪਾਂ ਨੇ 2-3 ਚਮਚੇ ਦੇਸੀ ਘਿਓ ਦੇ ਪਾ ਕੇ ਗਾਜਰਾਂ ਭੁੰਨਣੀਆਂ ਨੇਗੀਆਂ। ਭੁੰਨਣ ਤੋਂ ਬਾਅਦ ਇੱਕ ਗਲਾਸ ਆਪਾਂ ਨੇ ਮਤਲਬ ਗਾਜਰ ਪਾਕ ਗਾਜਰਾਂ ਦੇ ਹਿਸਾਬ ਨਾਲ ਆਪਾਂ ਨੇ ਥੋੜ੍ਹਾ ਜਿਹਾ ਦੁੱਧ ਪਾਉਣਾ ਨਾਲ, ਅਤੇ ਦੁੱਧ ਪਾਉਣ ਦੇ ਨਾਲ ਉਦੋਂ ਬਾਅਦ ਆਪਾਂ ਨੇ ਸਵਾਦ ਅਨੁਸਾਰ ਚੀਨੀ ਪਾਉਣੀ ਹੈਗੀ। ਮਤਲਬ ਦੁੱਧ ਆਪਾਂ ਨੇ ਬੱਤ ਦਾ ਪਾਉਣਾ ਕਿਉਂਕਿ ਗਾਜਰਾਂ ਵੀ ਪਾਣੀ ਛੱਡਣਗੀਆਂ, ਅਤੇ ਉਦੋਂ ਬਾਅਦ ਉਹਨਾਂ ਨੂੰ ਆਪਾਂ ਨੇ ਹਿਲਾਈ ਚੱਲਣਾ ਹੈਗਾ ਜਿੰਨਾ ਚਿਰ ਗਾਜਰਾਂ ਮਤਲਬ ਪੱਕਦੀ ਬਣਦੀਆਂ ਨਹੀਂ ਹੈਗੀਆਂ, ਅਤੇ ਓਨਾ ਚਿਰ ਆਪਾਂ ਨੇ ਇਹਨਾਂ ਨੂੰ ਹਿਲਾਈ ਜਾਣਾ ਹੈਗਾ, ਥੱਲੇ ਨਾ ਲੱਗਣ ਤਾਂ ਕਰਕੇ। ਉਦੋਂ ਬਾਅਦ ਜਦੋਂ ਆਪਣਾ ਪਾਣੀ ਮਤਲਬ ਪਾਣੀ ਅਤੇ ਦੁੱਧ ਆਪਣਾ ਗਾਜਰਾਂ ਨੇ ਪੀ ਲਿਆ ਤਾਂ ਆਪਾਂ ਉਦੋਂ ਬਾਅਦ ਮਿੱਠਾ ਪਾਵਾਂਗੇ। ਮਿੱਠਾ ਸਵਾਦ ਅਨੁਸਾਰ ਪਾਉਣਾ ਗਾ, ਜਿੰਨਾ ਕੁ ਤੁਹਾਨੂੰ ਮਤਲਬ ਮਿੱਠਾ ਚਾਹੀਦਾ ਹੈਗਾ। ਅਤੇ ਇਹਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਨਾਲ ਘਰ ਦਾ ਖੋਆ ਹੋਵੇ, ਮਤਲਬ ਓਨਾ ਕੁ ਜਿੰਨਾ ਕੁ ਆਪਾਂ ਗਾਜਰਾਂ ਦਾ ਗਾਜਰ ਪਾਕ ਬਣਾਉਣਾ ਉਹਦੇ ਹਿਸਾਬ ਨਾਲ ਆਪਾਂ ਨੂੰ ਥੋੜ੍ਹਾ ਜਿਹਾ 100 ਗ੍ਰਾਮ 200 ਗ੍ਰਾਮ ਖੋਆ ਜ਼ਰੂਰ ਚਾਹੀਦਾ ਹੈਗਾ। ਗਾਜਰਾਂ ਦੇ ਹਿਸਾਬ ਨਾਲ ਜਿੰਨਾ ਕੁ ਵੀ ਆਪਾਂ ਨੇ ਗਾਜਰ ਪਾਕ ਬਣਾਉਣਾ, ਉਹਦੇ ਵਾਸਤੇ ਆਪਾਂ ਨੂੰ ਘਰ ਦਾ ਖੋਆ ਵਿੱਚ ਪਾਉਣਾ ਜ਼ਰੂਰੀ ਹੈ। ਅਤੇ ਆਪਾਂ ਕਾਜੂ ਬਦਾਮ ਜਿਹੜਾ ਵੀ ਆਪਾਂ ਸਵਾਦ ਅਨੁਸਾਰ ਪਾ ਸਕਦੇ ਹੈਗੇ। ਇਹਦੇ 'ਚ ਆਪਾਂ ਨਾਰੀਅਲ ਦਾ ਬੁਰਾਦਾ ਪਾ ਸਕਦੇ ਹੈਗੇ ਅਤੇ ਇਲਾਇਚੀ ਪਾਊਡਰ ਪਾ ਸਕਦੇ ਹੈਗੇ। ਮਤਲਬ ਜਿਹੜੀ ਚੀਜ਼ ਆਪਾਂ ਨੇ ਪਾਉਣੀ ਆ ਉਹ ਆਪਾਂ ਪਾ ਸਕਦੇ ਹੈਗੇ। ਜੇ ਆਪਾਂ ਨੇ ਸਿੰਪਲ ਬਣਾਉਣਾ ਤਾਂ ਸਿੰਪਲ ਵੀ ਬਣਾ ਸਕਦੇ ਹੈਗੇ। ਉਦੋਂ ਬਾਅਦ ਜਦੋਂ ਇਹ ਮਤਲਬ ਦੁੱਧ ਅਤੇ ਪਾਣੀ ਪੀ ਲੈਣ, ਉਹ ਆਪਾਂ ਨੇ ਖੰਡ ਪਾਉਣੀ ਸਵਾਦ ਅਨੁਸਾਰ। ਖੰਡ ਪਾਉਣ ਤੋਂ ਬਾਅਦ ਆਪਾਂ ਨੇ ਇਹਨੂੰ ਹਿਲਾਉਣਾ ਸਮਾਰ ਕੇ ਚੰਗੀ ਤਰ੍ਹਾਂ, ਜਿੰਨਾ ਚਿਰ ਇਹ ਵਧੀਆ ਕਾੜਾ ਨਾ ਹੋ ਜਾਏ, ਸਾਰਾ ਦੁੱਧ ਅਤੇ ਪਾਣੀ ਗਾਜਰਾਂ ਪੀ ਲੈਣ, ਓਨਾ ਚਿਰ ਆਪਾਂ ਇਹਦੀ ਵੇਟ ਕਰਾਂਗੇ। ਆਪਾਂ ਇਹਨੂੰ ਕਿਸੇ ਢੱਕਣੀ ਜਾਂ ਕਾਸੇ ਨਾਲ ਆਪਾਂ ਢੱਕ ਕੇ ਰੱਖ ਸਕਦੇ ਹੈਗੇ। ਉਦੋਂ ਬਾਅਦ ਆਪਾਂ ਨੇ ਵੇਟ ਕਰਨੀ ਹੈ ਇਹਦੀ, ਜਿੰਨਾ ਚਿਰ ਇਹ ਦੁੱਧ ਤੇ ਪਾਣੀ ਪੀ ਨਾ ਲਵੇ। ਇਹ ਬਹੁਤ ਸਵਾਦ ਮਤਲਬ ਗਾਜਰ ਪਾਕ ਬਣਦਾ ਹੈਗਾ, ਕਿਉਂ ਬਾਹਰ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਕੀ ਚੀਜ਼ ਮਤਲਬ ਬਣਾਈ ਹੈ, ਕੀ ਚੀਜ਼ ਇਹਦੇ 'ਚ ਪਾਈ ਹੈ। ਆਪਾਂ ਆਪਦੇ ਹੱਥੀਂ ਆਪਦੇ ਘਰੇ ਵਧੀਆ ਤਰੀਕੇ ਨਾਲ ਆਪਾਂ ਗਾਜਰ ਪਾਕ ਬਣਾ ਸਕਦੇ ਹਾਂ, ਜਿਹਦੇ ਨਾਲ ਆਪਣੀ ਹੈਲਥ ਵਧੀਆ ਰਹੇ। ਅਤੇ ਆਪਾਂ ਗਾਜਰ ਪਾਕ ਬਹੁਤ ਆਸਾਨ ਤਰੀਕੇ ਨਾਲ ਬਣਾ ਸਕਦੇ ਹਾਂ, ਸਾਰੀ 15-20 ਮਿੰਟਾਂ ਦਾ ਕੰਮ ਹੈ। ਆਪਾਂ ਆਪਦੇ ਘਰੇ ਆਪਦੇ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੈਗੇ ਅਤੇ ਬਹੁਤ ਵਧੀਆ ਡਿਸ਼ ਹੈਗੀ। ਅਤੇ ਇਹਨੂੰ ਆਪਾਂ ਹਿਲਾਉਂਦੇ ਰਹਾਂਗੇ ਵਿੱਚ ਦੀ, ਅਤੇ ਜਿੰਨਾ ਚਿਰ ਇਹ ਪਾਣੀ ਅਤੇ ਦੁੱਧ ਸੋਕੇ ਨਾ, ਓਨਾ ਚਿਰ ਆਪਾਂ ਨੇ ਇਹਨੂੰ ਹਿਲਾਈ ਚੱਲਣਾ। ਮਿੱਠਾ ਜਿੰਨਾ ਕੁ ਪਾਉਣਾ ਓਨਾ ਕੁ ਆਪਾਂ ਮਿੱਠਾ ਪਾ ਸਕਦੇ ਹਾਂ। ਗਾਜਰਾਂ ਪਾਣੀ ਪੀ ਗਈਆਂ, ਥੋੜ੍ਹਾ ਜਿਹਾ ਰਹਿ ਗਿਆ ਪਾਣੀ, ਤਾਂ ਉਦੋਂ ਬਾਅਦ ਆਪਾਂ ਇਹਦੇ 'ਚ ਮਤਲਬ ਖੋਆ ਐਡ ਕਰਾਂਗੇ। ਜਿੰਨਾ ਕੁ ਆਪਾਂ ਨੇ ਗਾਜਰ ਪਾਕ ਗਾਜਰਾਂ ਨੇ ਜਿੰਨੀਆਂ ਕੁ ਆਪਣੀਆਂ, ਆਪਾਂ ਉਹਦੇ ਹਿਸਾਬ ਨਾਲ ਆਪਾਂ ਖੋਆ ਪਾਉਣਾ ਗਾ।
ਲੋ, ਹੁਣ ਆਪਾਂ ਖੋਆ ਪਾ ਪਾ ਦਿੰਦੇ ਹੈਗੇ, ਉਦੋਂ ਬਾਅਦ ਤੁਹਾਨੂੰ ਦਿਖਾਉਂਦੇ ਹੈਗੇ। ਖੋਆ ਪਾਤਾ ਆਪਾਂ ਨੇ, ਆਹ ਦੇਖੋ, ਤੇ ਬਹੁਤ ਵਧੀਆ ਬਣਿਆ। ਤੇ ਇਹਦੀਆਂ ਆਪਾਂ ਜਿਹੜਾ ਖੋਆ ਬਣਾਇਆ ਹੋਇਆ ਆਪਾਂ ਨੂੰ ਉਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਹੈ।
ਤੇ ਵੀ ਵੀਡੀਓ ਬਣਾਏਗਾ ਗਾਜਰ ਪਾਕ ਸਾਰਾ।
ਜਦੋਂ ਚੰਗੀ ਤਰ੍ਹਾਂ ਇਹ ਮਿਕਸ ਹੋ ਜੇ ਖੋਆ, ਤਾਂ ਸਮਝੋ ਆਪਣਾ ਗਾਜਰ ਪਾਕ ਰੈਡੀ ਹੈ। ਆਪਾਂ ਸਵਾਦ ਅਨੁਸਾਰ ਇਹਦੇ ਵਿੱਚ ਦਾਖਾਂ, ਬਦਾਮ, ਕਾਜੂ, ਕੁਛ ਵੀ ਆਪਾਂ ਜਿੰਨਾ ਕੁ ਆਪਾਂ ਨੇ ਪਾਉਣਾ ਹੈਗਾ, ਆਪਾਂ ਇਹਦੇ 'ਚ ਪਾ ਸਕਦੇ ਹਾਂ। ਦੇਖੋ ਕਲਰ ਦੇਖੋ, ਗਾਜਰ ਪਾਕ ਦਾ ਬਹੁਤ ਸੋਹਣਾ ਕਲਰ ਬਣੇਗਾ।
ਪਾਕ ਹੈ ਨਾ, ਪਾਕ
ਇਹ ਸਿਆਲ ਦੀ ਬਹੁਤ ਵਧੀਆ ਡਿਸ਼ ਹੈ। ਆਪਾਂ ਨੂੰ ਟਾਈਮ ਵੀ ਥੋੜ੍ਹਾ ਲੱਗਣਾ, ਆਪਾਂ ਘਰੇ ਬਣਾ ਸਕਦੇ ਹਾਂ, ਆਪਣੇ ਜਵਾਕਾਂ ਨੂੰ ਖਵਾ ਸਕਦੇ ਹੈਗੇ। ਗਾਜਰਾਂ ਹੁਣ ਹਰੇਕ ਦੇ ਘਰੇ ਆਮ ਨੇ, ਖੇਤਾਂ ਦੇ ਵਿੱਚ ਆਮ ਨੇ ਗਾਜਰਾਂ, ਤਾਂ ਬਹੁਤ ਵਧੀਆ ਡਿਸ਼ ਹੈਗੀ ਇਹ। ਤੁਸੀਂ ਕਲਰ ਦੇਖੋ ਗਾਜਰ ਪਾਕ ਦਾ, ਬਹੁਤ ਸੋਹਣਾ ਕਲਰ ਹੈ ਦੇਖੋ, ਤੇ ਬਹੁਤ ਟੇਸਟੀ ਗਾਜਰ ਪਾਕ ਬਣਦਾ ਹੈਗਾ। ਤੁਸੀਂ ਆਪਣੇ ਘਰੇ ਜ਼ਰੂਰ ਬਣਾ ਕੇ ਦੇਖਣਾ।
ਵਾਲੀ ਦਾ ਨਾਂ ਵੀ ਨਾ ਨਾ ਪਤਾ ਲੱਗ।
ਆਹ ਦੇਖੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ।
ਬਸ ਦੱਸਣਾ ਨੀ, ਟਿੱਕੀ ਕਰਨੀ।
ਪਹਿਲੀ ਗੱਲ ਦੇਖਣ ਵਾਲਾ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।